ਕਲਾਕਾਰ iftikhar thakur ਦੇ ਵਿਵਾਦਾਂ ਵਾਲੇ ਬਿਆਨ ਹਰ ਰੋਜ਼ ਸੁਰਖੀਆਂ ਦਾ ਵਿਸ਼ਾ ਬਣਦੇ, ਸੁਰਖੀਆਂ ਦਾ ਕਾਰਨ ਬਣ ਜਾਂਦੇ ਆ। ਮੋੜਵੇਂ ਰੂਪ ਦੇ ਵਿੱਚ ਪੰਜਾਬ ਦੇ ਚੜ੍ਹਦੇ ਪੰਜਾਬ ਦੇ ਕਈ ਕਲਾਕਾਰਾਂ ਨੇ ਵੀ ਉੱਤਰ ਦਿੱਤਾ, ਉਹਨਾਂ ਦਾ ਮੋੜਵਾਂ ਉੱਤਰ ਉਧਰੋਂ iftikhar thakur ਨੇ ਦਿੱਤਾ। ਤੇ ਇਹ ਇੱਕ ਅਜੀਬ ਜਿਹੀ ਸਥਿਤੀ ਬਣੀ ਪਈ ਆ ਜਿਹੜੀ ਕਿ ਮੈਂ ਮੰਨਦਾ ਕਿ ਪੰਜਾਬੀ ਸਿਨੇਮੇ ਵਾਸਤੇ ਤਾਂ ਬਿਲਕੁਲ ਵੀ ਸ਼ੁਭ ਨਹੀਂ ਆ। ਪੰਜਾਬ ਦੇ ਕਲਾ ਖੇਤਰ ਵਾਸਤੇ, ਜਿਹੜਾ ਕਿ ਚੜ੍ਹਦੇ ਪੰਜਾਬ ਦਾ ਹੋਵੇ ਜਾਂ ਲਹਿੰਦੇ ਪੰਜਾਬ ਦਾ ਹੋਵੇ, ਉਹਦੇ ਵਾਸਤੇ ਸ਼ੁਭ ਨਹੀਂ ਆ। ਅਸੀਂ ਚੜ੍ਹਦੇ ਪੰਜਾਬ ਦੇ ਕਲਾਕਾਰਾਂ ਨੂੰ ਵੀ ਪਸੰਦ ਕਰਦੇ ਤੇ ਲਹਿੰਦੇ ਪੰਜਾਬ ਦੇ ਕਲਾਕਾਰਾਂ ਨੂੰ ਵੀ, ਪਰ ਜਦੋਂ ਹੁਣ ਫੌਜਾਂ ਦੀ ਆਪਸ ਦੇ ਵਿੱਚ ਜੰਗ ਲੱਗੀ, ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵੀ ਜੰਗ ਲੱਗੀ, ਤਾਂ ਕਲਾਕਾਰ ਜਿਹੜੇ ਕਿ ਦੋਵਾਂ ਪਾਸਿਆਂ ਦੇ ਸਾਂਝੇ ਹੁੰਦੇ ਆ, ਉਹਨਾਂ ਦੀ ਜੰਗ ਏਦਾਂ ਜੱਚਦੀ ਨਹੀਂ, ਉਹਨਾਂ ਦੀ ਫੱਬਦੀ ਨਹੀਂ। ਜੇ iftikhar thakur ਦੇ ਵੱਲੋਂ ਇਹ ਗੱਲ ਨਾ ਕਹੀ ਜਾਂਦੀ ਕਿ ਜ਼ਮੀਨ ਸੇ ਆਓਗੇ ਤਾਂ ਐਸੇ ਕਰ ਦਿਏ ਜਾਓਗੇ, ਪਾਣੀ ਸੇ ਆਓਗੇ, ਸਮੁੰਦਰ ਸੇ ਆਓਗੇ ਤਾਂ ਐਸੇ ਕਰ ਦਿਏ ਜਾਓਗੇ, ਮੇਰਾ ਖਿਆਲ ਆ ਵੀ ਇਹ ਜਿਹੜੀ ਜੰਗ ਆ ਇਹ ਸੀਜ਼ ਫਾਇਰ ਤਾਂ ਵੀ ਹੋ ਜਾਣਾ ਸੀ, ਕਿਉਂਕਿ ਇਹ ਸੀਜ਼ ਫਾਇਰ ਜਾਂ ਜੰਗਬੰਦੀ ਦੀ ਉਲੰਘਣਾ ਨਾ ਤਾਂ iftikhar thakur ਦੇ ਵੱਸ ਦੀ ਗੱਲ ਆ ਤੇ ਨਾ ਇਹ ਸਾਡੇ ਵੱਸ ਦੀ ਗੱਲ ਆ। ਤੇ ਜਿਹੜੀਆਂ ਖਬਰਾਂ ਤੁਹਾਡੇ ਤੇ ਸਾਡੇ ਸਾਹਮਣੇ ਆਉਂਦੀਆਂ, ਉਹਦੇ ਵਿੱਚੋਂ ਹੋ ਸਕਦਾ ਨੱਬੇ ਫੀਸਦੀ ਉਵੇਂ ਨਾ ਹੋਣ ਜਿਵੇਂ ਕਿ ਮੀਡੀਆ ਦੇ ਵੱਲੋਂ ਪੇਸ਼ ਕੀਤੀਆਂ ਜਾਂਦੀਆਂ ਜਾਂ ਜਿਵੇਂ ਕਿ ਰਾਜਨੀਤਿਕ ਲੋਕਾਂ ਦੇ ਵੱਲੋਂ ਘੜੀਆਂ ਜਾਂਦੀਆਂ। ਤੁਸੀਂ ਤੇ ਅਸੀਂ ਉਹ ਲੋਕ ਆ ਜਿਹੜੇ ਕਿ ਸਧਾਰਨ ਵਰਗ ਦੇ ਵਿੱਚ ਆਉਂਦੇ ਆ, ਜਿਹੜੇ ਕਿ ਮੀਡੀਆ ਨਾਲ ਸੰਬੰਧਿਤ ਆ ਜਾਂ ਕਲਾ ਖੇਤਰ ਨਾਲ ਸੰਬੰਧਿਤ ਆ। ਆਪਾਂ ਨੂੰ ਵੰਡੀਆਂ ਪਾਉਣ ਦੀ ਜਾਂ ਆਪਾਂ ਨੂੰ ਲਕੀਰ ਖਿੱਚ ਕੇ ਉਧਰਲੇ ਪਾਸੇ ਖੜ ਕੇ ਸੋਚਣ ਦੀ ਜਾਂ ਇਧਰਲੇ ਪਾਸੇ ਖੜ ਕੇ ਸੋਚਣ ਦੀ ਲੋੜ ਨਹੀਂ ਆ। iftikhar thakur ਨੂੰ ਅਸੀਂ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਵੇਂਹਦੇ ਰਹੇ ਆ। iftikhar thakur ਨੂੰ ਤੇ ਹੋਰ ਬਹੁਤ ਸਾਰੇ ਚੰਗੇ ਕਲਾਕਾਰਾਂ ਨੂੰ ਜਿਹੜੇ ਕਿ ਲਹਿੰਦੇ ਪੰਜਾਬ ਦੇ ਆ, ਉਹਨਾਂ ਨੂੰ ਅਸੀਂ ਪੰਜਾਬੀ ਫਿਲਮਾਂ ਦੇ ਵਿੱਚ ਰੱਜ ਕੇ ਮਾਣਿਆ। ਪਰ ਜੇ ਪੰਜਾਬ ਦਾ ਕੋਈ ਵੀ ਕਲਾਕਾਰ, ਚੜ੍ਹਦੇ ਪੰਜਾਬ ਦਾ ਕਲਾਕਾਰ iftikhar thakur ਦੇ ਮੂੰਹ ਦੇ ਉੱਤੇ, ਉਹਦੇ ਹਾਵ ਭਾਵ ਦੇ ਉੱਤੇ, ਉਹਦੀ ਬਾਡੀ ਲੈਂਗੁਏਜ ਦੇ ਉੱਤੇ ਟਿੱਪਣੀ ਕਰੇ, ਮੈਨੂੰ ਨਿੱਜੀ ਤੌਰ ਦੇ ਉੱਤੇ ਇਹ ਵੀ ਗੱਲ ਚੰਗੀ ਨਹੀਂ ਲੱਗਦੀ। ਪਰ ਜਿਹੜੀਆਂ ਇਫਤਿਖਾਰ ਦੇ ਵੱਲੋਂ ਗੱਲਾਂ ਕਹੀਆਂ ਜਾ ਰਹੀਆਂ ਉਹ ਵੀ ਸ਼ੋਭਦੀਆਂ ਨਹੀਂ, ਕਿਉਂਕਿ ਅਸੀਂ ਮੰਨਦੇ ਹਾਂ ਕਿ ਉਹ ਇੱਕ ਜ਼ਹੀਨ ਕਲਾਕਾਰ ਆ, ਪਰ ਇਉਂ ਲੱਗਦਾ ਵੀ ਭਾਈ ਉਹ ਉੱਤਰ ਦੇਣ ਦੇ ਚੱਕਰ ਦੇ ਵਿੱਚ ਹੋਰ ਮਾਮਲੇ ਨੂੰ ਪੇਚੀਦਾ ਜਿਹਾ ਕਰ ਰਿਹਾ। ਉਹਨੂੰ ਉੱਤਰ ਦੇਣੇ ਬੰਦ ਕਰ ਦੇਣੇ ਚਾਹੀਦੇ। ਜੇਕਰ ਜੰਗ ਮੁੱਕ ਗਈ ਤਾਂ ਫਿਰ ਸ਼ਬਦਾਂ ਦੀ ਜੰਗ ਵੀ ਬੰਦ ਹੋਣੀ ਚਾਹੀਦੀ ਹੈ। ਜੇ ਉਧਰ ਜੰਗਬੰਦੀ ਹੋ ਗਈ ਹੈ ਤਾਂ ਫਿਰ ਬੋਲਾਂ ਦੀ ਜੰਗਬੰਦੀ ਵੀ ਹੋ ਜਾਣੀ ਚਾਹੀਦੀ ਹੈ। ਹੁਣ ਇਫਤਿਖਾਰ ਦੇ ਵੱਲੋਂ ਜਿਸ ਤਰੀਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਗੱਲ ਕਹੀ ਗਈ ਹੈ ਕਿ ਇਹਨਾਂ ਦਾ ਮੂੰਹ ਇਸ ਤਰੀਕੇ ਦਾ, ਬਿੰਨੂ ਢਿੱਲੋਂ ਦੇ ਬਾਰੇ ਗੱਲ ਕੀਤੀ ਗਈ ਹੈ, ਮੈਨੂੰ ਲੱਗਦਾ ਜੀ ਕਿ ਇਸ ਤਰੀਕੇ ਦੀਆਂ ਗੱਲਾਂ ਚੰਗੀਆਂ ਨਹੀਂ। ਪੰਜਾਬ ਦੇ ਕੁਝ ਕੁ ਲੋਕਾਂ ਨੇ iftikhar thakur ਦੇ ਬਾਰੇ ਨਿੱਜੀ ਜਿਹੀਆਂ ਟਿੱਪਣੀਆਂ ਕੀਤੀਆਂ, ਮੈਨੂੰ ਬਹੁਤ ਮਾੜਾ ਲੱਗਾ ਇਹ, ਕਿਉਂਕਿ ਦੇਖੋ ਜਦੋਂ ਤੁਹਾਡੇ ਕੋਲੇ ਲੌਜਿਕ ਮੁੱਕ ਜਾਂਦੇ, ਤਰਕ ਮੁੱਕ ਜਾਂਦੇ ਆ, ਫਿਰ ਤੁਸੀਂ ਅਵੱਲੀਆਂ ਜਿਹੀਆਂ ਜੁਗਤਾਂ ਦੇ ਉੱਤੇ ਆ ਜਾਂਦੇ ਆ ਵੀ ਭਾਈ ਉਹਦਾ ਮੂੰਹ ਇਦਾਂ ਦਾ, ਉਹਦਾ ਨੱਕ ਇਦਾਂ ਦਾ, ਉਹਦਾ ਸਿਰ ਇਦਾਂ ਦਾ, ਉਹਦੇ ਹੱਥ ਇਦਾਂ ਦੇ ਆ, ਉਹਦੀਆਂ ਲੱਤਾਂ ਇਦਾਂ ਦੀਆਂ, ਉਹਦੀ ਤੋਰ ਇਦਾਂ ਦੀ ਆ। ਪਰ ਇਹ ਗੱਲਾਂ ਚੰਗੀਆਂ ਥੋੜ੍ਹੀ ਆ, ਇਹਦੇ ਵਿੱਚੋਂ ਨਿਕਲਦਾ ਕੀ ਆ?
ਪੰਜਾਬ ਦੇ ਕਈ ਕਲਾਕਾਰਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਉਧਰਲੇ ਪਾਸੇ ਦੇ ਕਲਾਕਾਰਾਂ ਨੂੰ ਅਸੀਂ ਫਿਲਮਾਂ 'ਚ ਕੰਮ ਦਿੱਤਾ। ਉਧਰਲੇ ਕਲਾਕਾਰ ਇਹ ਗੱਲ ਕਹਿੰਦੇ ਕਿ ਤੁਹਾਡੀਆਂ ਫਿਲਮਾਂ ਚੱਲੀਆਂ ਇਸ ਕਰਕੇ ਕਿਉਂਕਿ ਅਸੀਂ ਵੀ ਆਏ ਹਾਂ। ਭਾਵੇਂ ਇਧਰਲੇ ਕਲਾਕਾਰ ਸਹੀ ਹੋਣ, ਭਾਵੇਂ ਉਧਰਲੇ ਕਲਾਕਾਰ ਸਹੀ ਹੋਣ, ਪਰ ਇਹ ਤਾਂ ਗੱਲ ਸੱਚੀ ਹੈ ਨਾ, ਦੋਵਾਂ ਦੇਸ਼ਾਂ ਦੇ ਵਿੱਚ ਮਾਹੌਲ ਤਣਾਅਪੂਰਨ ਰਿਹਾ ਤੇ ਦੋਵਾਂ ਦੇਸ਼ਾਂ ਦੇ ਕਲਾਕਾਰਾਂ ਨੇ ਤੀਜੇ ਦੇਸ਼ ਦੇ ਵਿੱਚ ਜਾ ਕੇ ਫਿਲਮ ਬਣਾਈ ਤੇ ਇਸ ਕਰਕੇ ਚੜ੍ਹਦੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਲੱਗੀ ਜਾਂ ਪਾਕਿਸਤਾਨ ਦੇ ਵਿੱਚ ਵੀ ਲੱਗੀ। ਇੱਦਾਂ ਤਾਂ ਹੋਇਆ ਨਹੀਂ ਵੀ ਭਾਈ ਉਹਨਾਂ ਨੇ ਆ ਕੇ ਇੱਧਰ ਫਿਲਮ 'ਚ ਹਿੱਸਾ ਲੈ ਲਿਆ, ਇੱਧਰਲਿਆਂ ਨੇ ਜਾ ਕੇ ਉੱਧਰ ਹਿੱਸਾ ਲੈ ਲਿਆ। ਲੋੜ ਤਾਂ ਇਸ ਵਕਤ ਇਸ ਗੱਲ ਦੀ ਆ ਕਿ ਹੱਦਾਂ ਸਰਹੱਦਾਂ ਦੇ ਫਾਸਲੇ ਜਿਹੜੇ ਖੜੇ ਕੀਤੇ ਆ, ਉਹ ਕਲਾਕਾਰ ਆਪਦੀ ਸੋਚ ਦੇ ਨਾਲ ਮਿਟਾਉਣ। ਨਾ ਕਲਾਕਾਰ ਦੀ ਕੋਈ ਹੱਦ ਹੁੰਦੀ ਆ, ਨਾ ਕੋਈ ਸਰਹੱਦ ਹੁੰਦੀ ਆ। ਜੇ ਚੜ੍ਹਦੇ ਪੰਜਾਬ ਦਾ ਕਲਾਕਾਰ ਕੋਈ ਵੀ ਉੱਠ ਕੇ, ਭਾਵੇਂ ਕੋਈ ਏ ਗ੍ਰੇਡ ਦਾ ਤੇ ਭਾਵੇਂ ਬੀ ਗ੍ਰੇਡ ਦਾ ਤੇ ਭਾਵੇਂ ਕੋਈ ਸਾਡੇ ਵਰਗਾ ਹੋਵੇ ਵੀ ਭਾਈ ਪੱਤਰਕਾਰ ਹੋਵੇ, ਜੇ ਉੱਥੋਂ ਦੇ ਆਮ ਲੋਕਾਂ ਨੂੰ, ਆਵਾਮ ਨੂੰ, ਉੱਥੋਂ ਦੇ ਕਲਾਕਾਰਾਂ ਨੂੰ, ਸਧਾਰਨ ਲੋਕਾਂ ਨੂੰ, ਗਾਇਕਾਂ ਨੂੰ ਮੰਦੀ ਸ਼ਬਦਾਵਲੀ ਦੀ ਵਰਤੋਂ ਕਰੇ ਤਾਂ ਅਸੀਂ ਉਹਦੇ ਪੱਖ ਦੇ ਵਿੱਚ ਨਹੀਂ ਆ। ਪਰ ਜਿਸ ਤਰੀਕੇ ਦੇ ਨਾਲ ਇਫਤਿਖਾਰ ਠਾਕੁਰ ਸਾਹਿਬ ਤੁਸੀਂ ਕਹਿ ਰਹੇ ਆ ਕਿ ਬਿੰਨੂ ਢਿੱਲੋਂ ਆ ਜਿਹੜਾ ਤੇ ਉਹ ਉਹਨੇ ਬਾਈਕਾਟ ਕੀ ਕਰਨਾ, ਬਾਈਕਾਟ ਦੇ ਤਾਂ ਉਹ ਲਾਇਕ ਹੀ ਨਹੀਂਗਾ। ਉਹ ਕਹਿੰਦੇ ਜੀ ਤੁਸੀਂ ਫਲਾਣੇ ਨੇ ਆਹ ਗੱਲ ਕਹੀ ਆ, ਫਲਾਣੇ ਨੇ ਆਹ ਗੱਲ ਕਹੀ ਆ। ਤੁਸੀਂ ਇਹ ਵੀ ਗੱਲ ਕਹਿੰਦੇ ਕਿ ਜੇਕਰ ਮੈਨੂੰ ਸ਼ਰਮਿੰਦਗੀ ਆ ਤਾਂ ਯੋਗਰਾਜ ਸਿੰਘ, ਗੁੱਗੂ ਗਿੱਲ, ਨਿਰਮਲ ਰਿਸ਼ੀ ਤੇ ਹੋਰ ਕਈ ਕਲਾਕਾਰ ਅਮਰਿੰਦਰ ਗਿੱਲ, ਗਿੱਪੀ ਗਰੇਵਾਲ, ਦਲਜੀਤ ਦੋਸਾਂਝ ਦੇ ਕਰਕੇ ਆ ਵੀ ਉਹਨਾਂ ਦੇ ਮਨ ਦੇ ਵਿੱਚ ਮੇਰੇ ਪ੍ਰਤੀ ਖਿਆਲ ਕਿਵੇਂ ਆਏ ਹੋਣਗੇ। ਤੁਸੀਂ ਇਹੋ ਜਿਹੀ ਗੱਲ ਕਰਦੇ ਹੀ ਕਿਉਂ ਆ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਤੁਹਾਡੇ ਬਾਰੇ ਖਿਆਲ ਆਉਣ? ਹੁਣ ਜਿਹੜੇ ਪੰਜਾਬ ਦੇ ਕਲਾਕਾਰਾਂ ਨੇ ਇਹ ਗੱਲ ਕਹੀ ਹੈ, ਚੜ੍ਹਦੇ ਪੰਜਾਬ ਦੇ ਕਲਾਕਾਰਾਂ ਨੇ, ਕਿ ਅਸੀਂ ਉਹਨਾਂ ਨਾਲ ਕੰਮ ਨਹੀਂ ਕਰਨਾ। ਹੁਣ ਤੁਸੀਂ ਸੋਚ ਕੇ ਦੇਖੋ ਵੀ ਲਹਿੰਦੇ ਪੰਜਾਬ ਦੇ ਵਿੱਚ ਫਿਲਮਾਂ ਬਣਦੀਆਂ ਹੋਣ ਤੇ ਚੜ੍ਹਦੇ ਪੰਜਾਬ ਦੇ ਕਲਾਕਾਰਾਂ ਨੂੰ ਤੁਸੀਂ ਨਾਲ ਲੈ ਕੇ ਤੇ ਕਿਸੇ ਹੋਰ ਦੇਸ਼ 'ਚ ਫਿਲਮਾਂ ਬਣਾਉਂਦੇ ਹੋਵੋ ਤੇ ਜੰਗ ਵਾਲਾ ਮਾਹੌਲ ਛਿੜਿਆ ਤੇ ਇਧਰਲੇ ਪੰਜਾਬ ਦੇ ਕਲਾਕਾਰ ਇਹ ਗੱਲ ਕਹੀ ਜਾਣ ਵੀ ਭਾਈ ਲਹਿੰਦੇ ਪੰਜਾਬ ਦੇ ਕਲਾਕਾਰਾਂ ਨੂੰ ਤਾਂ ਐਂ ਕਰ ਦਿਆਂਗੇ, ਸਾਡੀ ਫੌਜ ਜਾ ਕੇ ਉਧਰ ਤਬਾਹੀਆਂ ਠਾ ਦੂਗੀ, ਜੇ ਅਸਮਾਨ ਦੇ ਵਿੱਚੋਂ ਆਉਂਗੇ ਐਂ ਕਰ ਦਿਆਂਗੇ, ਜੇਕਰ ਜ਼ਮੀਨ ਰਾਹੀਂ ਆਉਂਗੇ ਤਾਂ ਐਂ ਕਰ ਦਿਆਂਗੇ। ਮੇਰਾ ਖਿਆਲ ਹੈ ਵੀ ਤੁਹਾਨੂੰ ਇਹ ਗੱਲ ਚੁਭੂਗੀ। ਇਸ ਕਰਕੇ ਇਧਰਲਿਆਂ ਨੂੰ ਵੀ ਇਹ ਗੱਲ ਚੁਭੀ ਆ, ਕਿਉਂਕਿ ਸਾਨੂੰ ਇਹ ਲੱਗਦਾ ਜੀ ਕਿ ਤੁਸੀਂ ਸਾਡੇ ਆਪਣੇ ਆ, ਸਾਨੂੰ ਇਹ ਲੱਗਦਾ ਜੀ ਕਿ ਜਿਹੜੇ ਪਾਕਿਸਤਾਨ ਦੇ ਕਲਾਕਾਰ ਆ ਉਹ ਵੀ ਸਾਡੇ ਆਪਣੇ ਆ, ਤੇ ਤੁਹਾਨੂੰ ਵੀ ਇਹ ਗੱਲ ਲੱਗਣੀ ਚਾਹੀਦੀ ਹੈ ਜੀ ਕਿ ਇਹ ਸਾਰੇ ਸਾਡੇ ਆਪਣੇ ਆ। ਤੁਹਾਡੇ ਬਾਰੇ ਜੇਕਰ ਕੋਈ ਟਿੱਪਣੀਆਂ ਨਿੱਜੀ ਕਰੇ, ਤੁਹਾਡੇ ਚਿਹਰੇ ਮੋਹਰੇ ਤੇ ਕਰੇ, ਉਹ ਵੀ ਗਲਤ, ਤੇ ਜੇਕਰ ਤੁਸੀਂ ਕਰੋ ਤਾਂ ਤੁਸੀਂ ਵੀ ਗਲਤ। ਤੁਸੀਂ ਆਪਦੇ ਵਿਚਾਰ ਸੈਮੀਨਾਰ ਸਮਝ ਕੇ ਨਾ ਪੇਸ਼ ਕਰੋ। ਤੁਸੀਂ ਆਪਦੇ ਵਿਚਾਰ ਇੱਕ ਕਲਾਕਾਰ ਦੇ ਤੌਰ ਦੇ ਉੱਤੇ ਰੱਖਣ ਦੀ ਥਾਂ ਦੇ ਉੱਤੇ ਹੋਰ ਰਾਹ ਦੇ ਉੱਤੇ ਤੁਰ ਪਏ। ਦੇਖੋ, ਗੁੱਗੂ ਗਿੱਲ ਨੇ ਵੀ ਤਾਂ ਆਪਦਾ ਉੱਤਰ ਪੇਸ਼ ਕੀਤਾ ਨਾ, ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ, ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਜ਼ੁਬਾਨ ਆ ਜਿਹੜੀ, ਉਹ ਕਿਸੇ ਨੂੰ ਵੀ ਸੋਚ ਸਮਝ ਕੇ ਜ਼ੁਬਾਨ ਦੇ ਵਿੱਚੋਂ ਆਪਦੇ ਬੋਲ ਕੱਢਣੇ ਚਾਹੀਦੇ, ਮੂੰਹ ਦੇ ਵਿੱਚੋਂ ਬੋਲ ਕੱਢਣੇ ਚਾਹੀਦੇ ਆ।
ਕਈ ਵਾਰ ਬੰਦੇ ਦੇ ਕੋਲੋਂ ਗਲਤੀਆਂ ਹੋ ਜਾਂਦੀਆਂ, ਪਰ ਤੋਲ ਕੇ ਬੋਲਣਾ ਚਾਹੀਦਾ। ਹਰ ਕਿਸੇ ਨੂੰ ਆਪੋ ਆਪਣਾ ਦੇਸ਼ ਪਿਆਰਾ ਹੁੰਦਾ। ਤੁਹਾਨੂੰ ਤੁਹਾਡਾ ਦੇਸ਼ ਮੁਬਾਰਕ, ਸਾਨੂੰ ਸਾਡਾ ਦੇਸ਼ ਮੁਬਾਰਕ। ਉੱਤਰ ਤਾਂ ਇਹਦਾ ਇਹ ਵੀ ਆ, ਪਰ ਜੇ ਗੁੱਗੂ ਗਿੱਲ ਹੋਰੀ ਕਹਿਣ ਕਿ ਭਾਈ ਉੱਥੋਂ ਫਿਰ ਤਬਾਹੀਆਂ ਉਠਾਤੀਆਂ ਜਦੋਂ ਫਲਾਣੀ ਥਾਂ ਤੇ ਗ੍ਰਨੇਡ ਸੁੱਟਿਆ ਤੇ ਫਿਰ ਚੀਕਾਂ ਪਈਆਂ ਪੈਂਦੀਆਂ ਸੀ ਤੇ ਦੇਖੋ ਨਾ ਲਾ ਲਿਆ ਮੂਹਰੇ, ਫਿਰ ਗੋਡੇ ਟੇਕ ਤੇ ਨਾ ਪਾਕਿਸਤਾਨ ਨੇ, ਤੇ ਫਿਰ ਤੁਹਾਨੂੰ ਇਹ ਗੱਲ ਚੁਭੂਗੀ। ਇਸੇ ਤਰੀਕੇ ਦੇ ਨਾਲ ਜਿਹੜੀਆਂ ਗੱਲਾਂ ਅਸਮਾਨ ਤੋਂ ਆਉਂਗੇ ਐ ਕਰੋਗੇ, ਇਧਰਲੇ ਪਾਸੇ ਵੀ ਕੁਝ ਲੋਕਾਂ ਨੂੰ ਚੁਭੀਆਂ, ਤੁਹਾਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ। ਨਾਲੇ ਪਾਕਿਸਤਾਨ ਦੇ ਵਿੱਚ ਹੋਰ ਕਿੰਨੇ ਕਲਾਕਾਰ ਆ, ਮੈਂ ਉਹਨਾਂ ਕਲਾਕਾਰਾਂ ਨੂੰ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ 'ਚ ਵੀ ਸੁਣਿਆ, ਜਿਨ੍ਹਾਂ ਨੂੰ ਲਹਿੰਦੇ ਪੰਜਾਬ ਦੇ ਵਿੱਚ ਜਾ ਕੇ ਮਿਲਿਆ। ਮੇਰਾ ਖਿਆਲ ਆ ਵੀ ਘੱਟ ਲੋਕਾਂ ਨੂੰ ਪਤਾ ਹੋਣਾ, ਭੈਣਾਂ ਵੀਰਾਂ ਨੂੰ, ਕਿ ਅੰਮ੍ਰਿਤਸਰ ਦੇ ਇੱਕ ਸਕੂਲ ਦੇ ਵਿੱਚ ਇਹ ਗੱਲ ਹੋਣੀ ਆ ਪੰਦਰਾਂ ਅਠਾਰਾਂ ਸਾਲ ਪੁਰਾਣੀ, ਉਦੋਂ ਆਰਫ ਲੋਹਾਰ ਦਾ ਪ੍ਰੋਗਰਾਮ ਹੋਇਆ ਸੀ। ਆਰਫ ਲੋਹਾਰ ਦੇ ਪ੍ਰੋਗਰਾਮ ਦੇ ਵਿੱਚ ਕਮਾਲ ਸੀ। ਤੇ ਜਦੋਂ ਹੁਣ ਅਸੀਂ ਲਾਹੌਰ ਦੇ ਵਿੱਚ ਪੰਜਾਬੀ ਕਾਨਫਰੰਸ ਦੇ ਵਿੱਚ ਗਏ ਤੇ ਆਰਫ ਲੋਹਾਰ ਨੂੰ ਉੱਥੇ ਵੀ ਸੁਣਿਆ, ਨਾ ਉਹਨੇ ਉੱਥੇ ਮਾੜੀ ਗੱਲ ਕਹੀ, ਨਾ ਉਹਨੇ ਇੱਥੇ ਮਾੜੀ ਗੱਲ ਕਹੀ ਸੀ। ਸਾਈਂ ਜ਼ਹੂਰ ਨੂੰ ਮੈਂ ਅੰਮ੍ਰਿਤਸਰ ਦੇ ਵਿੱਚ ਵੀ ਸੁਣਿਆ ਤੇ ਸਾਈਂ ਜ਼ਹੂਰ ਦੇ ਮੈਂ ਲਾਹੌਰ ਵਾਲੇ ਘਰ ਦੇ ਵਿੱਚ ਜਾ ਕੇ ਉਹਨਾਂ ਨੇ ਦੋ ਵਾਰੀ ਮਿਲ ਕੇ ਆਇਆ। ਜਵੇਦ ਬਸ਼ੀਰ ਨੂੰ ਮੈਂ ਇੱਥੇ ਵੀ ਸੁਣਿਆ ਤੇ ਜਵੇਦ ਬਸ਼ੀਰ ਦੇ ਬਾਰੇ ਮੈਂ ਚਰਚਾ ਉੱਥੇ ਵੀ ਬਹੁਤ ਸੁਣੀ ਆ। ਮਤਲਬ ਇਹ ਹੈ ਜੀ ਕਿ ਕਲਾਕਾਰ, ਅਸੀਂ ਤਾਂ ਆਮ ਲੋਕਾਂ ਦੇ ਤੌਰ ਦੇ ਉੱਤੇ ਦੋਵਾਂ ਦੇਸ਼ਾਂ ਦੇ ਕਲਾਕਾਰਾਂ ਨੂੰ ਪਸੰਦ ਕਰਦੇ ਹਾਂ। ਨਾ ਉਹਨਾਂ ਨੇ ਮਾੜੀ ਗੱਲ ਕਹੀ, ਨਾ ਕਦੇ ਅਸੀਂ ਮਾੜੀ ਗੱਲ, ਨਾ ਮੈਂ ਜੰਗ ਲਾਉਣੀ, ਨਾ ਉਹਨਾਂ ਨੇ ਜੰਗ ਲਾਉਣੀ, ਨਾ ਮੈਂ ਗੋਲਾ ਸੁੱਟਣਾ, ਨਾ ਉਹਨਾਂ ਨੇ ਗੋਲਾ ਸੁੱਟਣਾ। ਤੇ ਫਿਰ ਆਪਾਂ ਸ਼ਬਦਾਂ ਦੇ ਗੋਲੇ ਕਿਹੜੇ ਕਾਰਨ ਸੁੱਟਣੇ ਆ? ਨਾਲੇ ਦੇਖੋ, ਤੁਹਾਨੂੰ ਇਸ ਗੱਲ ਦਾ ਰੋਸ ਹੋ ਸਕਦਾ ਕਿ ਮੇਰੇ ਉੱਤੇ ਟਿੱਪਣੀ ਆ ਉਹ ਕੀਤੀ ਫਲਾਣੇ ਨੇ, ਢਿੰਗੜੇ ਨੇ, ਪਰ ਗੱਲ ਇਹ ਆ ਵੀ ਤੁਹਾਡੇ ਨਾਲ ਜਾਂ ਸਾਡੇ ਜਿਹੜੇ ਲਹਿੰਦੇ ਪੰਜਾਬ ਦੇ ਕਲਾਕਾਰਾਂ ਦੇ ਨਾਲ ਜਾਂ ਕੁਝ ਕੁ ਉੱਥੋਂ ਦੇ ਹੋਰ ਜਿਹੜੇ ਆ ਇਨਫਲੂਐਂਸਰ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਦੇ ਨਾਲ ਸਾਂਝ ਕਰਕੇ ਤਾਂ ਗਾਲਾਂ ਬਹੁਤ ਸਾਰੇ ਲੋਕਾਂ ਨੇ ਖਾਧੀਆਂ, ਇਧਰਲੇ ਪੰਜਾਬ ਦੇ ਵਿੱਚ ਗਾਲਾਂ ਪਈਆਂ। ਹੁਣ ਜਦੋਂ ਅਸੀਂ ਪਰਲੇ ਪਾਰ ਗਏ ਸੀ ਤੇ ਸਾਨੂੰ ਫੁੱਲਾਂ ਦੇ ਗੁਲਦਸਤਿਆਂ ਨਾਲ ਸਵਾਗਤ ਕੀਤਾ, ਧੰਨਵਾਦੀ ਅਸੀਂ, ਆਮ ਲੋਕ, ਅਸੀਂ ਪੰਜਾਬੀ ਬੋਲੀ ਨਾਲ ਸੰਬੰਧ ਰੱਖਣ ਵਾਲੇ ਲੋਕ ਆ, ਪਰ ਗਾਲਾਂ ਸਾਨੂੰ ਇਸ ਕਰਕੇ ਪਈਆਂ ਜਾਂ ਹੋਰ ਵੱਖ-ਵੱਖ ਕਲਾਕਾਰਾਂ ਨੂੰ ਇਸ ਕਰਕੇ ਪਈਆਂ, ਆਖੇ ਤੁਸੀਂ ਪਰਲੇ ਪਾਰ ਗਏ, ਪਰਲੇ ਪਾਰੋਂ ਤਾਂ ਗੋਲੇ ਡਿੱਗਦੇ ਆ। ਹੁਣ ਅਸੀਂ ਜੇ ਗੱਲ ਕਹੀਏ ਇਹਨਾਂ ਨੂੰ ਆਪਣਿਆਂ ਨੂੰ ਵੀ ਭਾਈ ਗੋਲੇ ਕਿਹੜਾ ਉਹ ਸੁੱਟਦੇ ਜਿਨ੍ਹਾਂ ਨੇ ਸਾਨੂੰ ਗੁਲਦਸਤੇ ਦਿੱਤੇ ਆ, ਤੇ ਉੱਤਰ ਤਾਂ ਇਹਦਾ ਇਹ ਬਣਦਾ, ਪਰ ਅਸੀਂ ਉੱਤਰ ਦਿੱਤਾ ਹੀ ਨਹੀਂ। ਅਸੀਂ ਆਖਿਆ ਲੱਗੇ ਤਾਂ ਲੱਗੇ ਰਹੋ, ਸਾਨੂੰ ਕੀ ਫਰਕ ਹੈ ਦੇਣਾ, ਸਾਨੂੰ ਕੋਈ ਜ਼ਰੂਰਤ ਨਹੀਂ ਉੱਤਰ ਦੇਣ ਦੀ, ਉਹ ਤਾਂ ਵਿਹਲੇ ਆ। ਤੇ ਤੁਸੀਂ ਕਿਉਂ ਨਹੀਂ ਇਹ ਸਮਝਦੇ ਵੀ ਭਾਈ ਉਹ ਤਾਂ ਫਿਰ ਸ਼ਾਇਦ ਵਿਹਲੇ ਹੋਣ ਜਿਹੜੇ ਤੁਹਾਡੇ ਨੱਕ ਦੇ ਉੱਤੇ, ਤੁਹਾਡੇ ਬੁੱਲਾਂ ਦੇ ਉੱਤੇ, ਤੁਹਾਡੇ ਸਿਰ ਦੇ ਉੱਤੇ ਟਿੱਪਣੀਆਂ ਕਰਦੇ ਆ। ਸ਼ੁਰੂਆਤ ਤੁਸੀਂ ਕਰਤੀ, ਇਧਰੋਂ ਉੱਤਰ ਆ ਗਿਆ, ਫਿਰ ਤੁਸੀਂ ਲੰਮੇ ਚੌੜੇ ਉੱਤਰ ਦੇਣ ਲੱਗ ਪਏ। ਤੁਸੀਂ ਸ਼ੁਰੂਆਤ ਹੀ ਨਾ ਕਰਦੇ, ਇਧਰਲੇ ਪਾਸੇ ਕੋਈ ਉੱਤਰ ਹੀ ਨਾ ਦਿੱਤਾ ਜਾਂਦਾ। ਤੁਸੀਂ ਜਿਨ੍ਹਾਂ ਦੇ ਬਾਰੇ ਗਲਤ ਬੋਲਦੇ ਆ ਉਹ ਵੀ ਗਲਤ ਆ, ਤੇ ਜਿਹੜੇ ਤੁਹਾਡੇ ਬਾਰੇ ਗਲਤ ਬੋਲਦੇ ਉਹ ਵੀ ਗਲਤ ਆ। ਤੁਸੀਂ ਆਪਦੀ ਕਲਾ ਦੇ ਵਿੱਚ ਨਿਪੁੰਨ ਹੋ, ਇਧਰਲੇ ਕਲਾਕਾਰ ਆਪਣੀ ਕਲਾ ਦੇ ਵਿੱਚ ਨਿਪੁੰਨ ਆ। ਪਰ ਇਹ ਵੀ ਗੱਲ ਸੱਚੀ ਆ ਵੀ ਜਿਹੜੇ ਇਹ ਦੋਵਾਂ ਦੇਸ਼ਾਂ ਦੇ ਰੌਲੇ ਚੱਲਦੇ ਆ, ਇਹਨਾਂ ਦੇ ਬਾਰੇ ਮੁਕੰਮਲ ਜਾਣਕਾਰੀ ਤੁਹਾਨੂੰ ਵੀ ਨਹੀਂ ਤੇ ਸਾਨੂੰ ਵੀ ਨਹੀਂ। ਜਿਹੜੇ ਰੌਲੇ ਅੰਦਰ ਖਾਤੇ ਚੱਲਦੇ ਉਹਦੇ ਬਾਰੇ ਤੁਸੀਂ ਵੀ ਨਹੀਂ ਜਾਣਦੇ, ਅਸੀਂ ਵੀ ਨਹੀਂ ਜਾਣਦੇ।
ਤੁਸੀਂ ਆਪਣੇ ਦੇਸ਼ ਦੇ ਉੱਤੇ ਮਾਣ ਕਰਦੇ ਸੀ, ਆਪਣੇ ਦੇਸ਼ ਦੇ ਉੱਤੇ ਮਾਣ ਕਰਦੇ, ਪਰ ਆਪਾਂ ਨੂੰ ਤੋਲ ਕੇ ਜ਼ਰੂਰ ਬੋਲਣਾ ਚਾਹੀਦਾ। ਜਿਹੜੀ ਪਬਲਿਕ ਫਿਗਰ ਹੁੰਦੀ ਆ ਉਹਨੂੰ ਇਸ ਤਰੀਕੇ ਦੇ ਸ਼ਬਦ ਸ਼ੋਭਦੇ ਨਹੀਂ। ਜਿਨ੍ਹਾਂ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਵੀ ਭਾਈ ਗੁੱਗੂ ਗਿੱਲ ਹੋਰਾਂ ਕਰਕੇ ਤੇ ਕਰਮਜੀਤ ਅਨਮੋਲ ਜਾਂ ਹੋਰ ਜਿੰਨੇ ਵੀ ਕਲਾਕਾਰ ਏ ਬੀ ਸੀ ਡੀ ਜਿਹੜੇ ਤੁਹਾਨੂੰ ਲੱਗਦਾ ਜੀ ਕਿ ਇਹਨਾਂ ਦੇ ਕੋਲੇ ਤਾਂ ਮੈਂ ਸ਼ਰਮਿੰਦਗੀ ਮਹਿਸੂਸ ਕਰਦਾ, ਜਾਂ ਬੇਬੇ ਨਿਰਮਲ ਰਿਸ਼ੀ ਦੀ ਗੱਲ ਤੁਸੀਂ ਕੀਤੀ ਆ, ਉਹਨਾਂ ਨੇ ਤਾਂ ਭਾਈ ਪਾਕਿਸਤਾਨ ਨੂੰ ਵੀ ਨਹੀਂ ਮਾੜਾ ਕਿਹਾ, ਉਹਨਾਂ ਨੇ ਤੁਹਾਨੂੰ ਪਰਸਨਲ ਵੀ comment ਨਹੀਂ ਕੀਤੇ, ਉਹਨਾਂ ਨੇ ਲਹਿੰਦੇ ਪੰਜਾਬ ਨੂੰ ਮਾੜਾ ਵੀ ਨਹੀਂ ਕਿਹਾ ਤੇ ਕਹਿਣਾ ਚਾਹੀਦਾ ਵੀ ਨਹੀਂ। ਜਿਹੜੀ ਗੱਲ ਇਹ ਹੈ ਜੀ ਕਿ ਪੱਤਰਕਾਰ ਆ ਜਿਹੜੇ ਉਹ ਜਿਹੜੇ ਵੀ ਤੇਲ ਪਵਾ ਦੇ ਸਕੂਟਰ ਦੇ ਵਿੱਚ, ਮੋਟਰਸਾਈਕਲ ਦੇ ਵਿੱਚ ਇਹੋ ਜਿਹੇ ਹੁੰਦੇ ਆ, ਇਹ ਗੱਲ ਸੱਚੀ ਆ ਵੀ ਇਧਰਲੇ ਪਾਸੇ ਜਿਹੜੇ ਆ ਉਹ ਪੱਤਰਕਾਰ ਜਿਹੜੇ ਮੋਬਾਈਲ ਪੱਤਰਕਾਰਾਂ ਦੀ ਗਿਣਤੀ ਬਹੁਤ ਆ, ਪਰ ਇਹ ਵੀ ਤਾਂ ਗੱਲ ਸੱਚੀ ਆ ਵੀ ਅਸੀਂ ਲਾਹੌਰ ਦੇ ਵਿੱਚ ਜਾ ਕੇ ਦੇਖਿਆ ਉੱਥੇ ਵੀ ਬਹੁਤ ਆ। ਮਤਲਬ ਇਹ ਹੈ ਜੀ ਕਿ ਦੋਨੋਂ ਪਾਸੇ ਹੈ ਤਾਂ ਚਲੋ ਕੁਝ ਫੁੱਟ ਦਾ ਫਾਸਲਾ ਹੀ ਆ ਨਾ, ਇਧਰੋਂ ਪੈਰ ਧਰਿਆ ਉਧਰ ਹੋ ਗਏ, ਉਧਰੋਂ ਪੈਰ ਧਰਿਆ ਇੱਧਰ ਹੋ ਗਏ, ਤੇ ਪਰ ਹੈਗੇ ਤਾਂ ਇੱਕ ਹੀ ਸਾਹ ਤੇ ਇੱਕੋ ਜਿਹੀਆਂ ਹੀ ਆਦਤਾਂ, ਇੱਕੋ ਜਿਹੀ ਆਰ ਲਾਉਣ ਦੀ ਆਦਤ ਵੀ ਆ, ਇੱਕੋ ਜਿਹਾ ਚੰਗਾ ਵੀ ਤੇ ਇੱਕੋ ਜਿਹੇ ਮਾੜੇ ਵੀ ਆ। ਸਾਡਾ ਸੱਭਿਆਚਾਰ ਵੀ ਇੱਕ ਆ, ਸਾਡਾ ਬਹੁਤ ਕੁਝ ਇੱਕ ਆ। ਜੇ ਇਧਰੋਂ ਕੋਈ ਪਾਕਿਸਤਾਨ ਦੇ ਬਾਰੇ ਗਲਤ ਬੋਲਦਾ ਜਾਂ ਸਾਰਿਆਂ ਨੂੰ ਸਮੂਹ ਨੂੰ ਗਲਤ ਕਹਿੰਦਾ, ਉਹ ਵੀ ਗਲਤ ਆ। ਪਰ ਜੇ ਤੁਸੀਂ ਇਹ ਗੱਲ ਕਹਿੰਦੇ ਜੀ ਕਿ ਉਡਾ ਦਿਓ ਜਾਓਗੇ ਤੇ ਇਹ ਵੀ ਗਲਤ ਆ। ਸਾਨੂੰ ਸਾਡੇ ਦੇਸ਼ ਦੇ ਉੱਤੇ ਮਾਣ ਆ, ਭਾਰਤ ਵੀ ਜ਼ਿੰਦਾਬਾਦ, ਤੁਹਾਨੂੰ ਤੁਹਾਡਾ ਦੇਸ਼ ਜ਼ਿੰਦਾਬਾਦ, ਸਾਨੂੰ ਸਾਡਾ ਦੇਸ਼ ਜ਼ਿੰਦਾਬਾਦ। ਪਰ ਇਸ ਤਰੀਕੇ ਦੇ ਕੋਈ ਹੋਰ ਮੰਨ ਲਓ ਕੋਈ ਵਾਹਿਯਾਤ ਜਿਹਾ ਬੰਦਾ ਉੱਠ ਕੇ ਕੋਈ ਕੁਛ ਵੀ ਕਵੇ, ਉਹ ਤਾਂ ਗੱਲ ਆਪਾਂ ਮੰਨ ਲੈਂਦੇ ਵੀ ਭਾਈ ਇਹਦਾ ਸਿਰ ਹੀ ਇਹੋ ਜਿਹਾ, ਇਹਦਾ ਦਿਮਾਗ ਹੀ ਇਹੋ ਜਿਹਾ। ਪਰ ਤੁਹਾਡੇ ਤੋਂ ਅਸੀਂ ਇਸ ਗੱਲ ਦੀ ਆਸ ਨਹੀਂ ਕਰਦੇ ਕਿਉਂਕਿ ਤੁਹਾਨੂੰ ਅਸੀਂ ਸੁਣਦੇ ਰਹੇ ਹਾਂ। ਨਾਲੇ ਤੁਹਾਡੇ ਜਿਹੜੇ ਹਮ ਉਮਰ ਆ, ਹਮ ਖੇਤਰ ਆ, ਜਿਨ੍ਹਾਂ ਦੇ ਨਾਲ ਤੁਸੀਂ ਡਰਾਮਿਆਂ ਦੇ ਵਿੱਚ ਸਾਂਝ ਪਾਉਂਦੇ ਹੋ ਇੱਕੋ ਮੰਚ ਦੇ ਉੱਤੇ, ਇੱਕੋ ਫਰੇਮ ਦੇ ਵਿੱਚ, ਉਹਨਾਂ ਨੇ ਕਿਸੇ ਨੇ ਮਾੜਾ ਨਹੀਂ ਕਿਹਾ ਕਿ ਉਹ ਪਾਕਿਸਤਾਨ ਦੇ ਪ੍ਰਤੀ ਪ੍ਰੇਮੀ ਨਹੀਂ, ਉਹ ਕੀ ਉਹ ਪਾਕਿਸਤਾਨ ਨੂੰ ਮੁਹੱਬਤ ਨਹੀਂ ਕਰਦੇ। ਜੇ ਉਹ ਚੁੱਪ ਰਹਿ ਲਏ ਤੇ ਅਸੀਂ ਵੀ ਇੱਧਰ ਚੁੱਪ ਰਹਿ ਲਏ ਤੇ ਫਿਰ ਭਾਈ ਆਪਾਂ ਨੂੰ ਉਡਾ ਦੀਏ ਜਾਓਗੇ ਤੇ ਫਲਾਂ ਕਰ ਦੀਏ ਜਾਓਗੇ, ਆਹ ਗੱਲਾਂ ਕਹਿਣ ਦੀ ਲੋੜ ਹੀ ਨਹੀਂ ਸੀ। ਜਦੋਂ ਹੁਣ ਜੰਗਬੰਦੀ ਹੋ ਗਈ ਹੈ ਤੇ ਤੁਸੀਂ ਵੀ ਜੰਗਬੰਦੀ ਰੱਖੋ, ਤੇ ਜਿਹੜੇ ਇਧਰੋਂ ਤੁਹਾਡੇ ਬਾਰੇ ਗਲਤ ਕਹਿੰਦੇ ਤੇ ਇਹ ਵੀ ਜੰਗਬੰਦੀ ਕਰਨ ਬੋਲਾਂ ਦੀ, ਸ਼ਬਦਾਂ ਦੀ। ਸਮੇਂ ਦੀ ਲੋੜ ਇਹ ਆ, ਵਿੱਥਾਂ ਤਾਂ ਪਹਿਲਾਂ ਬਹੁਤ ਪਈਆਂ। ਪੰਜਾਬੀ ਫਿਲਮਾਂ ਦਾ ਇਸ ਵੇਲੇ ਭੱਠਾ ਬੈਠਿਆ ਪਿਆ, ਗੁਸਤਾਖੀ ਮਾਫ, ਜਿਹੜੇ ਪੰਜਾਬੀ ਫਿਲਮਾਂ ਨਾਲ ਜੁੜੇ ਆ ਸਾਰੇ ਮੇਰੇ ਦੋਸਤ ਨੇ, ਸਤਿਕਾਰਯੋਗ ਨੇ ਸਾਰੇ। ਪੰਜਾਬੀ ਫਿਲਮਾਂ ਦਾ ਭੱਠਾ ਬੈਠੀ ਜਾਂਦਾ, ਮਸਾਂ ਆਸ ਦੀ ਕਿਰਨ ਸੀ, ਉਹ ਵੀ ਹੁਣ ਜਾਂਦੀ ਲੱਗਦੀ ਹੈ, ਕਿਉਂਕਿ ਇਸ ਵੇਲੇ ਪੰਜ ਪੰਜਾਬੀ ਫਿਲਮਾਂ ਐਸੀਆਂ ਜਿਨ੍ਹਾਂ ਵਿੱਚ ਦੋਵੇਂ ਪੰਜਾਬਾਂ ਦੇ ਕਲਾਕਾਰਾਂ ਨੇ ਕੰਮ ਕੀਤਾ। ਤੁਸੀਂ ਇਹ ਗੱਲ ਕਹਿਤੀ ਵੀ ਭਾਈ ਸ਼ੁਰੂਆਤ ਕਿਹਨੇ ਕਰਵਾਈ ਸੀ, ਇਹ ਪਾਸਵਰਡ ਮੇਰੇ ਕੋਲ ਸੀ, ਜਿਨ੍ਹਾਂ ਦਾ ਵੀਹ ਵੀਹ ਪੱਚੀ ਪੱਚੀ ਕਰੋੜ ਰੁਪਇਆ ਡੁੱਬ ਗਿਆ, ਪਾਸਵਰਡ ਤਾਂ ਉਹਨਾਂ ਦੇ ਉੱਡੇ ਉਮਰ ਭਰ ਦੇ ਲਈ। ਸਮਝ ਗਏ ਆਪਾਂ ਇਸ ਗੱਲ ਨੂੰ ਵੀ ਲੋੜ ਕਿਹੜੀ ਚੀਜ਼ ਦੀ ਆ। ਤੁਸੀਂ ਤਾਂ ਪਿਆਰ ਵੰਡੋ, ਤੁਸੀਂ ਕਹੋ ਜੀ ਹੱਦਾਂ ਸਰਹੱਦਾਂ ਦੇ ਫਾਸਲੇ ਜਿਹੜੇ ਉਹ ਸਰਕਾਰਾਂ ਨੇ ਖੜੇ ਕੀਤੇ ਆ, ਅਸੀਂ ਸਾਰੇ ਇੱਕ ਆ, ਅਸੀਂ ਵੀ ਇਹ ਗੱਲ ਕਹਿੰਦੇ ਆ।
ਸਾਨੂੰ ਵੀ ਇਹ ਲੱਗਦਾ ਜੀ ਕਿ ਭਾਈ ਇਦਾਂ ਤੁਹਾਡੇ ਵਾਲਾ ਮੀਡੀਆ ਉਹ ਬਹੁਤ ਅਗਰੈਸਿਵ ਆ ਤੇ ਸੰਘ ਪਾੜੂ ਮੀਡੀਆ ਰੌਲਾ ਪਾ ਕੇ ਲੰਮੀਆਂ ਗੱਲਾਂ ਕਰਕੇ ਦੇਸ਼ ਭਗਤੀ ਸਾਬਤ ਨਹੀਂ ਹੁੰਦੀ। ਇੱਧਰ ਵੀ ਗੱਲ ਆ, ਉੱਧਰ ਵੀ ਗੱਲ ਆ, ਪਰ ਡੌਂਡੀ ਪਿੱਟ ਕੇ ਤਾਂ ਮਸਲੇ ਦਾ ਹੱਲ ਨਹੀਂ ਹੋਣਾ। ਤੁਸੀਂ ਚੰਗੇ ਕਲਾਕਾਰ ਹੋ, ਤੁਹਾਡੇ ਕੋਲੋਂ ਵੱਧ ਚੰਗੀਆਂ ਗੱਲਾਂ ਦੀ ਆਸ ਕਰਦੇ, ਜਿਹੜੀਆਂ ਗੱਲਾਂ ਸਾਨੂੰ ਵੀ ਨਹੀਂ ਪਤਾ ਤੁਸੀਂ ਉਹੋ ਜਿਹੀਆਂ ਗੱਲਾਂ ਕਰੋਗੇ। ਪਰ ਹਰ ਗੱਲ ਦੇ ਉੱਤੇ ਜੁਗਤਾਂ ਜਾਂ ਹਰ ਗੱਲ ਦੇ ਉੱਤੇ ਉਹਦਾ ਮੂੰਹ ਆਏ ਆ, ਉਹ ਵਿੰਗਾ, ਉਹਦਾ ਮੂੰਹ ਲਾਟੂ ਵਰਗਾ, ਉਹਦਾ ਮੂੰਹ ਹੈਂਡਲ ਵਰਗਾ, ਇਹ ਗੱਲਾਂ ਜਿਹੜੀਆਂ ਡਰਾਮਿਆਂ ਦੇ ਵਿੱਚ ਠੀਕ ਲੱਗਦੀਆਂ, ਪਰਸਨਲ ਜ਼ਿੰਦਗੀ ਦੇ ਵਿੱਚ ਨਹੀਂ। ਤੁਹਾਡੇ ਬਾਰੇ ਜੇਕਰ ਕੋਈ ਇਹ ਗੱਲ ਕਹਿਣਾ, ਮੈਂ ਉਹਨੂੰ ਵੀ ਗਲਤ ਕਹਿਣਾ, ਤੇ ਤੁਸੀਂ ਕਿਸੇ ਬਾਰੇ ਗੱਲ ਕਹੋ ਤੇ ਉਹ ਵੀ ਗਲਤ ਆ। ਤੁਸੀਂ ਜਿੰਦਾਬਾਦ ਰਹੋ, ਸਾਰੇ ਜਿੰਦਾਬਾਦ ਰਹਿਣ, ਦੇਸ਼ ਜਿੰਦਾਬਾਦ ਰਹਿਣ, ਅੱਤਵਾਦ ਮੁੱਕ ਜਾਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।